ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਤਿੰਨ ਵਹਿੜਾਂ। ਇੱਕ ਦੋਸਤੋ ਵਿੱਚ ਐਚ ਐਫ ਦੇ ਵਿੱਚ ਪਿਓਰ ਹੈਗੀ ਆ, ਇੱਕ ਐਚ ਐਫ ਕ੍ਰੋਸ ਆ, ਇੱਕ ਦੋਸਤੋ ਜਿਹੜੀ ਕ੍ਰੋਸ ਬਰੀਡ ਦੇ ਵਿੱਚ ਦੇਸੀ ਵਹਿੜ ਹੈਗੀ ਆ ਵੀਰ ਹੋਣਾ ਦੇ ਕੋਲ। ਸੋ ਪੁੱਛ ਲਵਾਂਗੇ, ਜਾਣਕਾਰੀ ਲੈ ਲਾਂਗੇ ਵੀਰ ਹੋਣਾ ਤੋਂ, ਜਿਹੜੀ ਸੂਈ ਆ ਕੀ ਰਿਕਾਰਡ ਹੈਗਾ ਉਸ ਥੱਲੇ, ਕੀ ਮਿਲਕ ਆ, ਜਿਹੜੀਆਂ ਸੂਣ ਵਾਲੀਆਂ ਕਿੰਨੇ ਕੁ ਦਿਨਾਂ ਦੀਆਂ ਕੱਚੀਆਂ ਨੇ, ਕਿੰਨੇ ਕੁ ਦਿਨ ਹਜੇ ਲੈ ਜਾਣਗੀਆਂ। ਸੋ ਦੋਸਤੋ, ਜਿਹੜਾ ਪਿੰਡ ਆ ਸੈਦ ਮੁਹੰਮਦ ਪਿੰਡ ਪੈ ਜਾਂਦਾ ਜੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਇਸ ਨੂੰ moga ਲੱਗਦਾ ਹੈ। ਸੋ ਵੀਰ ਹੋਣਾ ਦੇ ਨਾਲ ਬਾਤਚੀਤ ਕਰਦੇ ਹਾਂ, ਚੱਲਦੇ ਹਾਂ ਵੀਰ ਹੋਣਾ ਦਾ ਨਾਮ ਜਾਣ ਲੈਂਦੇ ਹਾਂ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸੋ ਵੀਰ ਜੀ, ਇੱਕ ਤਾਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਗੁਰਪ੍ਰੀਤ ਸਿੰਘ ਜੀ।
ਠੀਕ ਆ। ਸੋ ਗੁਰਪ੍ਰੀਤ ਵੀਰ ਜੀ, ਜਿਹੜਾ ਆਪਣਾ ਕੰਮ ਵਪਾਰ ਦਾ ਹੀ ਹੈ ਜ਼ਿਆਦਾ?
ਹਾਂਜੀ ਹਾਂਜੀ।
ਠੀਕ ਆ ਜੀ। ਪਸ਼ੂ ਆਪਣੇ ਕੋਲ ਮਤਲਬ ਕਿ ਹਰ ਦਿਨ ਨਵੇਂ ਪਸ਼ੂ, ਗਾਵਾਂ ਮੱਝਾਂ ਆਉਂਦੀਆਂ ਰਹਿੰਦੀਆਂ।
ਹਾਂਜੀ, ਨਵੇਂ ਪਸ਼ੂ ਆਉਂਦੇ ਰਹਿੰਦੇ। ਹਾਂਜੀ ਹਾਂਜੀ।
ਠੀਕ ਆ। ਸੋ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਵੀਰ ਜੀ, ਸੰਪਰਕ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ।
ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਸੌ ਇਕਿਆਸੀ।
ਹਾਂਜੀ, ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਜਿਹੜੇ ਕੰਟੈਕਟ ਨੰਬਰ, ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਟਾਈਮ ਵੀ ਵੀਰ ਹੋਣਾ ਨਾਲ ਬਾਤਚੀਤ ਕਰਕੇ ਵਹਿੜਾਂ ਖਰੀਦ ਸਕਦੇ ਹੋ। ਮੱਝਾਂ ਵੀ ਵੀਰ ਹੋਣਾ ਦੇ ਕੋਲ ਆਉਂਦੀਆਂ ਰਹਿੰਦੀਆਂ ਨੇ, ਸਮੇਂ ਦੇ ਨਾਲ ਨਾਲ ਤੁਸੀਂ ਵੀਰ ਹੋਣਾ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਗੁਰਪ੍ਰੀਤ ਵੀਰ ਜੀ, ਜੇ ਆਪਾਂ ਇਸ ਗਾਂ ਦੀ ਗੱਲ ਕਰੀਏ ਤਾਂ ਇਹ ਵੀਰ ਜੀ ਕਿਸ ਬਰੀਡ ਦੇ ਵਿੱਚ ਆ ਗਈ ਆਪਣੇ ਕੋਲ?
ਇਹ ਜਰਸੀ ਕਰਾਸ 'ਚ ਆ ਗਈ ਹੈ ਜੀ।
ਜਰਸੀ ਕ੍ਰੋਸ ਆ ਗਈ ਹੈ ਜੀ।
ਹਾਂਜੀ।
ਠੀਕ ਆ। ਸੋ ਵੀਰ ਜੀ, ਕਿੰਨੇ ਕੁ ਦਿਨ ਦੀ ਇਹ ਸੂਈ ਹੋਈ ਆ?
ਇਹਨੂੰ ਇਹ ਤੀਜਾ ਦਿਨ ਸੂਈ ਨੂੰ ਆ ਜੀ।
ਠੀਕ ਆ ਜੀ। ਮਗਰ ਬੱਚਾ ਵੱਛਾ ਆ ਗਿਆ।
ਇਹਦੇ ਮਗਰ ਵੱਛਾ ਜੀ।
ਠੀਕ ਆ। ਸੋ ਵੀਰ ਜੀ, ਦੁੱਧ ਦੀ ਗੱਲ ਕਰੀਏ ਤਾਂ ਬੌਲੇ ਦੇ ਵਿੱਚ ਹੋਵੇਗਾ ਤੇ ਕਿੰਨਾ ਕੁ ਤਿਆਰ?
ਬਾਰਾਂ ਤੇਰਾਂ ਕਿਲੋ ਬੌਲਾ ਹੀ ਆ ਜੀ ਇਹ।
ਬਾਰਾਂ ਤੇਰਾਂ ਲੀਟਰ ਤਿਆਰ ਹੈ ਜੀ, ਬਿਲਕੁਲ ਕੰਡੇ ਵਾਲਾ ਨਾ।
ਹਾਂਜੀ, ਤਿਆਰ ਹੈ, ਕੰਡੇ ਵਾਲਾ ਤਿਆਰ ਆ ਜੀ।
ਠੀਕ ਆ। ਸੋ ਵੀਰ ਜੀ, ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਉਹ ਵੀਰ ਹੋਣਾ ਜਿੱਦਾਂ ਦੱਸ ਦਿੱਤਾ ਵੀ ਬਾਰਾਂ ਤੇਰਾਂ ਲੀਟਰ ਹਜੇ ਬੌਲੇ ਦੇ ਵਿੱਚ ਜਿਹੜਾ ਦੁੱਧ ਤਿਆਰ ਹੈਗਾ। ਬਾਕੀ ਵੀਰ ਜੀ, ਜਿਹੜੀ ਚੁਆਈ ਆ ਥਣਾਂ ਦੀ ਬਿਲਕੁਲ
ਚਵਾਈ ਬਿਲਕੁਲ ਓਕੇ ਆ ਜੀ।
ਠੀਕ ਆ। ਸੋ ਕਿਸਾਨ ਵੀਰੋ, ਮੋਟਾ ਥਣ ਆ ਬਿਲਕੁਲ, ਆਪਾਂ ਜਦੋਂ ਤੋਰਿਆ ਤੁਹਾਨੂੰ ਉਹ ਵੀ ਨਜ਼ਦੀਕੀ ਤੋਂ ਜ਼ਰੂਰ ਦਿਖਾਵਾਂਗੇ। ਸੋ ਚੰਗੀ ਵਹਿੜ ਆ, ਅੱਗੇ ਜਿਹੜੀ ਗਰਮੀ ਦੇ ਸੀਜ਼ਨ ਦੇ ਵਿੱਚ ਦੋਸਤੋ ਲਾਹੇਵੰਦ ਹੈਗੀ ਆ, ਘਰੇ ਰੱਖਣ ਦੇ ਵੀ ਕੋਈ ਗਰਮੀ ਨਹੀਂ ਮਨਾਉਂਦੀ ਗੀ ਵਹਿੜ। ਬਾਕੀ ਥਣਾਂ ਦੀ ਤੁਸੀਂ ਮੋਟਾਈ ਵੇਖ ਸਕਦੇ ਹੋ, ਬਿਲਕੁਲ ਮੁੱਠੀ ਭਰ ਥਣ ਹੈਗਾ। ਲੇਵਾ ਵੀਰ ਹੋਣਾ ਤੋਂ ਪੁੱਛ ਲੈ ਵੀਰ ਜੀ, ਲੇਵਾ ਜਿੰਨਾ ਕੁ ਦਿਖਾਈ ਦਿੰਦਾ ਵਾ ਉਹਦੇ ਹਿਸਾਬ ਨਾਲ ਦੁੱਧ ਵੀ ਕਿੰਨਾ ਕੁ ਕਰ ਦੇਗੀ?
ਦੁੱਧ ਵੀਹ ਪਲੱਸ ਚਵਾ ਜਾਏਗੀ ਜੀ।
ਠੀਕ ਆ ਜੀ, ਠੀਕ ਆ। ਸੋ ਵੀਰ ਜੀ, ਇੱਕ ਵਾਰੀ ਇਹਨੂੰ ਖੋਲ ਕੇ ਆਪਾਂ ਇੱਧਰ ਜ਼ਰੂਰ ਤੋਰ ਲਈਏ। ਬਾਕੀ ਕਿਸਾਨ ਵੀਰੋ, ਜਿੱਦਾਂ ਵੀਰ ਹੁਣ ਦੱਸਿਆ ਵੀ ਜਰਸੀ ਕ੍ਰੋਸ ਦੇ ਵਿੱਚ ਹੈਗੀ ਆ, ਜਿੱਦਾਂ ਆਪਣੇ ਪੰਜਾਬ ਦੇ ਵਿੱਚ ਜਰਸੀ ਵਹਿੜਾਂ ਪਿਓਰ ਹੁੰਦੀਆਂ, ਇੱਕ ਥੋੜ੍ਹਾ ਕ੍ਰੋਸ ਬਰੀਡ ਦੇ ਵਿੱਚ ਆ ਜਾਂਦੀਆਂ ਨੇ, ਉਹਦੇ ਵਿੱਚ ਦੋਸਤੋ ਇਹ ਵਹਿੜ ਹੈਗੀ ਆ। ਬਾਕੀ ਜਿਹੜਾ ਲੇਵਾ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਥਣਾਂ ਦੀ ਲੰਬਾਈ ਮੋਟਾਈ ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਵਧੀਆ ਮੋਟਾ ਥਣ ਆ, ਮੁੱਠੀ ਭਰ ਥਣ ਹੈਗਾ। ਬਾਕੀ ਚੁਆਈ ਵੀਰ ਉਹਨਾਂ ਦੱਸਿਆ ਵੀ ਇਸ ਟਾਈਮ ਜਿਹੜਾ ਬੌਲਾ ਹੈਗਾ ਰੈਡੀ ਬਾਰਾਂ ਤੋਂ ਤੇਰਾਂ ਤੇਰਾਂ ਲੀਟਰ ਜਿਹੜਾ ਬੌਲਾ ਰੈਡੀ ਹੈਗਾ, ਤਕਰੀਬਨ ਵੀਹ ਪਲੱਸ ਮਿਲਕ ਚਵਾ ਦੇਵੇਗੀ ਦੋਸਤੋ।
ਠੀਕ ਆ। ਸੋ ਵੀਰ ਜੀ, ਇਹ ਸੂਆ ਕਿੰਨਵਾਂ ਸੂਈ ਹੋਵੇਗੀ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ। ਤੇ ਵੀਰ ਜੀ, ਇੱਕ ਜਿਹੜਾ ਡਿਮਾਂਡ ਕਰਦੇ ਆ, ਮੁੱਲ ਕੀ ਕਰਨੇ ਆਪਾਂ?
ਮੁੱਲ ਹੈ ਤਰਵੰਜਾ ਹਜ਼ਾਰ ਰੁਪਇਆ ਕਰਦੇ।
ਠੀਕ ਆ, ਤਰਵੰਜਾ ਹਜ਼ਾਰ ਆ ਜੀ।
ਹਾਂਜੀ।
ਕੋਈ ਵੀਰ ਆਉਂਦਾ ਮੌਕੇ ਤੇ ਮਾਨਤਾਨ ਖੁੱਲ੍ਹ ਕੇ ਹੋ ਜਾਏਗਾ ਜੀ।
ਹਾਂਜੀ, ਹੋ ਜਾਏਗਾ।
ਠੀਕ ਆ ਜੀ। ਬਾਕੀ ਚੁਆਈ ਬਿਲਕੁਲ ਇੱਕ ਨੰਬਰ ਪਾਸ ਆ ਨਾ?
ਚਵਾਈ ਇੱਕ ਨੰਬਰ ਦੀ ਹੈ ਜੀ।
ਠੀਕ ਆ। ਸੋ ਵੀਰ ਜੀ, ਦੂਜੇ ਨੰਬਰ ਤੇ ਆਪਾਂ ਇਹ ਵੈੜ ਆਪਣੇ ਕੋਲ ਹੈਗੀ ਹੈ, ਐਚ ਐਫ ਦੇ ਵਿੱਚ ਆ ਗਈ ਹੈ, ਪਿਓਰ ਜਾਤ ਵਿੱਚ ਆ ਗਈ ਐਚ ਐਫ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਐਚ ਐਫ ਦੇ ਵਿੱਚ ਵੀਰ ਹੋਣਾ ਦੇ ਕੋਲ ਇਹ ਪਿਓਰ ਇੱਕ ਵੈੜ ਹੈਗੀ ਆ। ਥਣਾਂ ਦੀ ਲੇਵੇ ਦੀ ਬਣਤਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਜਿਹੜੇ ਥਣ ਦੋਸਤੋ ਬੈਕ ਵਾਲੇ ਵੀ ਤੁਸੀਂ ਵੇਖ ਸਕਦੇ ਹੋ, ਬਹਿਣੀ ਵਾਲਾ ਜਿਹੜੇ ਪਿਛਲੇ ਥਣ ਨੇ, ਅਗਲਿਆਂ ਦਾ ਵੀ ਅੰਤਰ ਤੁਸੀਂ ਵੇਖ ਸਕਦੇ ਹੋ। ਹਜੇ ਵੈੜ ਨੇ ਕਿੰਨੇ ਕੁ ਦਿਨ ਲੈਣੇ ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਕੇ ਪੁੱਛ ਲੈਂਦੇ ਆ। ਸੋ ਵੀਰ ਜੀ, ਇਹ ਕਿੰਨੇ ਕੁ ਦਿਨ ਦੀ ਹਜੇ?
ਇਹ ਅੱਠ ਦਿਨ ਲੈ ਜਾਏਗੀ ਵੀਰ ਜੀ ਇਹ।
ਠੀਕ ਆ, ਤਕਰੀਬਨ ਇੱਕ ਹਫਤਾ ਹਨਾ ਲੈ ਜੇਗੀ।
ਹਾਂਜੀ, ਹਫਤਾ ਲੈ ਜਾਏਗੀ।
ਠੀਕ ਆ। ਸੋ ਵੀਰ ਜੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਦੂਜਾ ਸੂਆ ਸੂਣੀ, ਮੂੰਹੋਂ ਛਿੱਗੀ ਆ ਜੀ।
ਮੂੰਹੋਂ ਛਿੱਗੀ ਆ।
ਹਾਂਜੀ।
ਠੀਕ ਆ। ਸੋ ਬਾਕੀ ਵੀਰ ਜੀ, ਤਿੱਪ ਤੁੱਪੀ ਹੈਗੀ, ਤੁਸੀਂ ਚੇਪਾ ਚੂਪਾ ਕੱਢਿਆ ਬਿਲਕੁਲ?
ਹਾਂਜੀ ਹਾਂਜੀ, ਮਾੜਾ ਚੀਪਾ ਹੀ ਆਇਆ ਜੀ ਇਹਦੇ।
ਠੀਕ ਆ ਜੀ, ਠੀਕ ਆ,
ਪੱਚੀ ਪਲੱਸ ਦੋ ਚ ਆ ਜਾਏਗੀ ਇਹ।
ਠੀਕ ਆ ਜੀ, ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਬਾਕੀ ਅਡਰ ਦੀ ਜਿਹੜੀ ਕੁਆਲਿਟੀ ਆ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਵੀਰ ਉਹਨਾਂ ਦੇ ਕਹਿਣ ਮੁਤਾਬਕ ਪੱਚੀ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਸ ਵੈੜ ਦੀ ਰਹੇਗੀ। ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਅੱਗੇ ਸੂਣ ਤੋਂ ਬਾਅਦ ਦੋਸਤੋ ਜਿਹੜਾ ਥਣ ਆ ਲੰਬਾਈ ਦੇ ਵਿੱਚ ਕੋਈ ਅੱਧਾ ਇੰਚ ਇੰਚ ਅੱਗੇ ਦੋਸਤੋ ਫਰਕ ਪੈ ਜਾਏਗਾ, ਕਿਉਂਕਿ ਪਹਿਲਣ ਇਹ ਵੈੜ ਵੀਰ ਉਹਨਾਂ ਦੇ ਕੋਲ ਸੂਣ ਜਾ ਰਹੀ ਆ। ਬਿਲਕੁਲ ਠੰਡੀ ਸੀਲ ਆ ਜੀ। ਹਾਂਜੀ ਹਾਂਜੀ, ਠੀਕ ਆ। ਸੋ ਵੀਰ ਜੀ, ਇਹਦੀ ਡਿਮਾਂਡ ਕੀ ਕਰਨੀ ਆਪਾਂ?
ਇਹਦੀ ਡਿਮਾਂਡ ਕਰਦੇ ਪਚਵੰਜਾ ਹਜ਼ਾਰ ਰੁਪਈਆ ਜੀ।
ਠੀਕ ਆ ਜੀ।
ਹਾਂਜੀ।
ਸੋ ਕਿਸਾਨ ਵੀਰੋ, ਪਚਵੰਜਾ ਹਜ਼ਾਰ ਇਸ ਵੈੜ ਦੀ ਡਿਮਾਂਡ ਆ। ਸੋ ਮੌਕੇ 'ਤੇ ਜਦੋਂ ਤੁਸੀਂ ਆਓਗੇ ਕੋਈ ਫਿਕਸ ਰੇਟ ਨਹੀਂ ਹੈਗੇ ਗੇ। ਵੀਰ ਹੋਣੀ ਕਹਿ ਰਹੇ ਨੇ ਵੀ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਜਿਹੜਾ ਪਸ਼ੂ ਵੀ ਵੀਰ ਹੋਣਾ ਦੇ ਕੋਲ ਸੇਲ ਵਾਸਤੇ ਅਵੇਲੇਬਲ ਹੈਗਾ। ਬਾਕੀ ਤੁਸੀਂ ਆਪਦੇ ਹਿਸਾਬ ਨਾਲ ਮੌਕੇ 'ਤੇ ਆਓ, ਆਪਦੀ ਨਿਰਖ ਪਰਖ ਕਰਨ ਤੋਂ ਬਾਅਦ ਆਪਦੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਵੀਰ ਨੂੰ ਪੜਤੇ ਵਿੱਚ ਹੋਵੇਗਾ ਤੇ ਤੁਹਾਡੇ ਨਾਲ ਸੌਦਾ ਜ਼ਰੂਰ ਕਰ ਲਵੇਗਾ। ਸੋ ਵੀਰ ਜੀ, ਇਹਨੂੰ ਵੀ ਖੋਲ ਕੇ ਆਪਾਂ ਤੋਰ ਲਈਏ ਇੱਧਰ ਬਾਹਰ। ਬਾਕੀ ਕਿਸਾਨ ਵੀਰੋ, ਕਾਫੀ ਵਧੀਆ ਚੰਗੀ ਸੋਹਣੀ ਵੈੜ ਹੈਗੀ ਐਚ ਐਫ ਦੇ ਵਿੱਚ, ਮੂੰਹੋਂ ਛਿੱਗੀ ਜਿੱਦਾਂ ਵੀਰ ਹੋਣਾ ਦੱਸਤਾ। ਬਾਕੀ ਜਿਹੜਾ ਪਿੱਠ ਪੂੜਾ ਵੀ ਸੋਹਣਾ ਹੈਗਾ, ਉਚਾਈ ਲੰਬਾਈ ਵੇਲ ਦੀ ਵੀ ਸੋਹਣੀ ਵੈੜ ਆ। ਅੱਗੇ ਬੰਥਨ ਵਾਲੀ ਹੈਗੀ ਆ, ਜਦੋਂ ਦੂਜੇ ਤਕਰੀਬਨ ਸੂਏ ਦੇ ਵਿੱਚ ਵੀ ਜਾਵੇਗੀ ਚੰਗੀ ਸੋਹਣੀ ਵੈੜ ਅੱਗੇ ਹੋਰ ਨਿੱਤਰ ਕੇ ਆਵੇਗੀ। ਬਾਕੀ ਤਕਰੀਬਨ ਪਹਿਲੇ ਸੂਏ ਦੇ ਵਿੱਚ ਵੀ ਦੁੱਧ ਦੀ ਚੰਗੀ ਦੋਸਤੋ ਜਿਹੜੀ ਪੇਸ਼ਕਸ਼ ਕਰ ਸਕਦੀ ਇਹ ਵੈੜ। ਠੀਕ ਆ ਵੀਰ ਜੀ। ਸੋ ਵੀਰ ਜੀ, ਇਹ ਤੀਜੇ ਨੰਬਰ ਤੇ ਆਪਣੇ ਕੋਲ ਵੈੜ ਆ ਗਈ ਆ, ਇਹ ਵੀ ਐਚ ਐਫ ਦੇ ਵਿੱਚ ਕ੍ਰੋਸ ਆ ਗਈ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਸੋ ਵੀਰ ਜੀ, ਇਹ ਕਿੰਨਵਾਂ ਅੱਗੇ ਸੂਆ ਸੂਣ ਜਾ ਰਹੀ ਆ?
ਇਹ ਦੂਜਾ ਸੂਆ ਸੂਣੀ, ਮੂੰਹੋਂ ਚੌਗੀ ਆ ਜੀ।
ਠੀਕ ਆ, ਮੂੰਹੋਂ ਚੌਗੀ ਆ ਜੀ।
ਹਾਂਜੀ।
ਠੀਕ ਆ। ਸੋ ਚੰਗੀ ਸਾਂਭ ਸੰਭਾਲ ਤੇ ਚੰਗੀ ਅੱਗੇ ਮਤਲਬ ਕਿ ਤੁਰੀ ਆ ਰਹੀ ਜਿਹੜੀ ਮੂੰਹੋਂ ਚੌਗੀ ਹੋਣ ਦੇ ਬਾਵਜੂਦ ਵੀ ਦੂਜਾ ਸੂਆ ਸੂਣ ਜਾ ਰਹੀ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਵੀਰ ਜੀ, ਕਿੰਨੇ ਕੁ ਦਿਨ ਦੀ ਹਜੇ ਕੋਈ ਸਮਾਂ ਲੈ ਜਾਏਗੀ ਹੈ ਨਾ?
ਇਹ ਦਸ ਦਿਨ ਲੈ ਜਾਏਗੀ ਜੀ, ਦਸ ਤੋਂ ਬਾਰਾਂ ਦਿਨ ਲੈ ਸਕਦੀ ਹੈ ਜੀ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਦਸ ਦਿਨ ਹਜੇ ਸਮਾਂ ਇਸ ਵੈੜ ਨੇ ਲੈ ਜਾਣਾ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਹਜੇ ਲੇਵਾ ਭਰਨਾ ਹੈਗਾ, ਸਮਾਂ ਹਜੇ ਪਿਆ ਜੀ।
ਹਾਂਜੀ, ਠੰਡੀ ਸੀਲ ਆ ਜਿੱਦਾਂ ਮਰਜ਼ੀ ਹੋਵੇ।
ਠੀਕ ਆ ਜੀ। ਸੋ ਵੀਰ ਜੀ, ਕਿੰਨੀ ਕੁ ਇਸ ਤੋਂ ਆਪਾਂ ਨੂੰ ਉਮੀਦ ਕੀਤੀ ਜਾ ਸਕਦੀ, ਕਿੰਨਾ ਕੁ ਮਿਲਕ ਪਾ ਦੂਗੀ ਇਹ?
ਇਹ ਮਿਲਕ ਜੀ ਪਹਿਲਾਂ ਦਿੱਤਾ ਵੀਹ ਕਿਲੋ, ਜੇ ਵੱਧ ਉਮੀਦ ਹੈਗੀ ਵੱਧ ਚਵਾਏਗੀ।
ਠੀਕ ਆ ਜੀ।
ਪਹਿਲੇ ਸੌ ਵੀਹ ਪਲੱਸ ਚਵਾਇਆ ਜੀ ਇਹਨੇ।
ਠੀਕ ਆ ਜੀ, ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਬਾਕੀ ਹਜੇ ਜਿੱਦਾਂ ਸਮਾਂ ਪਿਆ ਹੈਗਾ, ਹਜੇ ਮਤਲਬ ਕਿ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ ਅਡਰ ਦੇ ਵਿੱਚ, ਤੁਸੀਂ ਨੋਟ ਕਰ ਸਕਦੇ ਹੋ। ਹਜੇ ਬਿਲਕੁਲ ਢਿੱਲਾਂ ਢੁੱਲਾਂ ਕੱਢਣੀਆਂ, ਹਜੇ ਲੇਵਾ ਬੜਾ ਸੋਹਣਾ ਅੱਗੇ ਭਰਮਾ ਤਿਆਰ ਕਰਨਾ ਹੈ। ਜਿੱਦਾਂ ਤੁਸੀਂ ਵੇਖ ਸਕਦੇ ਹੋ, ਸਮੇਂ ਦੇ ਹਿਸਾਬ ਨਾਲ ਦੋਸਤੋ ਇਹ ਵਧੀਆ ਲੇਵਾ ਤਿਆਰ ਕਰ ਲਵੇਗੀ। ਸੋ ਵੀਰ ਜੀ, ਇਸ ਦੀ ਵੀ ਆਪਾਂ ਕੀ ਡਿਮਾਂਡ ਕਰ ਰਹੇ ਹਾਂ?
ਇਹਦੀ ਬਵੰਜਾ ਹਜ਼ਾਰ ਰੁਪਇਆ ਕਰਦੇ ਆ ਜੀ।
ਠੀਕ ਆ ਜੀ। ਬਾਕੀ ਵੀਰ ਜੀ, ਇਹ ਜਿਹੜੇ ਆਪਣੇ ਪਸ਼ੂ ਵਿਖਾਇਆ, ਕੋਈ ਫਿਕਸ ਰੇਟ ਨਹੀਂ ਹੈਗਾ ਵੀ ਇਹਦਾ ਜੇ ਮਾਨਤਾਨ ਹੁੰਦੇ ਰਹਿਣਗੇ।
ਹਾਂਜੀ ਹਾਂਜੀ, ਮਾਨਤਾਨ ਫੁੱਲ ਹੋਵੇਗਾ ਜੀ।
ਠੀਕ ਆ। ਸੋ ਕਿਸਾਨ ਵੀਰੋ, ਜਦੋਂ ਤੁਸੀਂ ਮੌਕੇ ਤੇ ਆਵੋ, ਤੁਸੀਂ ਆਪਦੇ ਹਿਸਾਬ ਨਾਲ ਰੇਟ ਲਗਾ ਸਕਦੇ ਹੋ, ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਨੋਟ ਕਰਵਾਇਆ। ਬਾਕੀ ਵੀਰ ਉਹਨਾਂ ਨੂੰ ਪੜਦੇ ਵਿੱਚ ਹੋਵੇਗਾ, ਵੀਰ ਉਹਨਾਂ ਨੂੰ ਤੁਹਾਡੇ ਨਾਲ ਸੌਦਾ ਜਿਹੜਾ ਜ਼ਰੂਰ ਕਰ ਲੈਣਗੇ। ਸੋ ਇਹਨੂੰ ਵੀ ਇੱਕ ਵਾਰੀ ਆਪਾਂ ਖੋਲ੍ਹ ਕੇ ਜ਼ਰੂਰ ਦਿਖਾ ਦਿੰਦੇ ਹਾਂ। ਬਾਕੀ ਵੀਰੇ, ਉਹ ਹਜੇ ਸਮਾਂ ਥੋੜ੍ਹਾ ਜਿਹਾ ਇਸਨੇ ਲੈ ਜਾਣਾ, ਘੱਟੋ ਘੱਟ ਵੀ ਦਸ ਤੋਂ ਬਾਰਾਂ ਦਿਨ ਦਾ ਸਮਾਂ ਹਜੇ ਵੀਰ ਉਹਨਾਂ ਦੱਸਿਆ, ਉੱਤੇ ਵੀ ਕੋਈ ਦੋ ਦਿਨ। ਠੀਕ ਆ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੋਲ ਤਿੰਨ ਵਹਿੜਾਂ। ਤਿੰਨਾਂ ਵਹਿੜਾਂ ਦੀ ਆਪਾਂ ਜਿਹੜੀ ਜਾਣਕਾਰੀ ਆ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਜਿਹੜੀ ਵਹਿੜ ਪਸੰਦ ਆਵੇ, ਉਹ ਤੁਸੀਂ ਵੀਰ ਹੋਣਾ ਦੇ ਸੰਪਰਕ ਨੰਬਰ ਆਪਾਂ ਦੇ ਦਿੱਤੇ ਨੇ, ਤੁਸੀਂ ਉਹਨਾਂ ਦੇ ਸੰਪਰਕ ਕਰ ਸਕਦੇ ਹੋ। ਇੱਕ ਵਾਰੀ ਆਪਾਂ ਫੇਰ ਵੀਰ ਹੋਣਾ ਤੋਂ ਪੁੱਛ ਲੈਂਦੇ ਹਾਂ ਮੋਬਾਈਲ ਨੰਬਰ ਉਹਨਾਂ ਦੇ ਕੀ ਹਨ। ਸੋ ਵੀਰ ਜੀ, ਇੱਕ ਵਾਰੀ ਫੇਰ ਬੋਲ ਕੇ ਦੱਸ ਦਿਓ।
ਸਤਾਨਵੇਂ ਸੱਤ ਛਿਆਨਵੇਂ ਸੌ ਇਕਿਆਸੀ ਜੀ।
ਹਾਂਜੀ, ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ, ਇਹਨਾਂ ਤੇ ਸੰਪਰਕ ਕਰਕੇ ਤੁਸੀਂ ਵੀਰ ਹੋਣਾ ਨਾਲ ਬਾਤਚੀਤ ਕਰ ਸਕਦੇ ਹੋ, ਵਹਿੜਾਂ ਦੀ ਹੋਰ ਜਾਣਕਾਰੀ ਲੈ ਸਕਦੇ ਹੋ ਕਿਸੇ ਤਰ੍ਹਾਂ ਦੀ ਵੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।